ਬਿੱਟੂ ਤੇ ਰਾਜਾ ਗੱਪੀ, ਜਿੱਤੂਗਾ ਸਾਡਾ ਪੱਪੀ।
ਪੰਜਾਬ ਦੇ ਪੈਸੇ ਜਿਹੜੇ ਆ, ਉਹ ਬਿਆਲੀ ਬਿਆਲੀ ਲੱਖ ਦੇ ਬੋਰਡ ਲੈ ਰਿਹਾ, ਉਹ ਸਾਰਾ ਹਿਸਾਬ ਪੱਪੀ ਕਰ ਰਿਹਾ ਤੇ ਤੋਂ ਮੰਗ ਲੈਣਾ ਹਿਸਾਬ ਪੱਪੀ ਨੇ।
ਸਾਡਾ ਪੱਪੀ ਪ੍ਰਾਸ਼ਰ ਲੋਕਾਂ ਨਾਲ ਜੁੜਿਆ ਇਨਸਾਨ, ਪੰਦਰਾਂ ਸਾਲਾਂ ਤੋਂ ਬਾਲਾਜੀ ਦੀ ਰਥ ਯਾਤਰਾ ਕੱਢਦਾ, ਪਰ ਪਰਮਾਤਮਾ ਦੇ ਵਿੱਚ ਆਸਥਾ ਵੀ ਰੱਖਦਾ, ਵਿਸ਼ਵਾਸ ਵੀ ਰੱਖਦਾ।
ਲੋਕੀ ਬੱਚੇ ਜਾਗ ਪਏ, ਸੋਸ਼ਲ ਮੀਡੀਆ ਦਾ ਯੁੱਗ ਆ ਗਿਆ। ਇਹ ਲੋਕਾਂ ਨੂੰ ਪਤਾ ਲੱਗ ਗਿਆ ਵੀ ਕਿਹੜੇ ਲੋਕ ਰਾਜਨੀਤੀ। ਬਾਨਵੇਂ ਮੈਂਬਰ ਤਾਂ ਹੀ ਚੁਣਿਆ। ਹੁਣ ਇਹਨਾਂ ਨੇ ਮਨ ਬਣਾਇਆ ਹੋਇਆ ਐਤਕੀ ਕਰਨਾ ਤੇਰਾਂ ਜ਼ੀਰੋ।
ਲੋਕ ਸਭਾ ਚੋਣਾਂ ਨੂੰ ਲੈ ਕੇ ਇਸ ਮੌਕੇ ਚੋਣ ਪ੍ਰਚਾਰ ਪੂਰੇ ਸਿਖਰਾਂ ਤੇ ਚੱਲ ਰਿਹਾ। ਵੋਟਰਾਂ ਨੂੰ ਆਪਣੇ ਵੱਲ ਖਿੱਚਣ ਲਈ ਲੀਡਰ ਇੱਕ ਦੂਜੇ ਦੇ ਪੋਤੜੇ ਫਰੋਲਦੇ ਹੋਏ ਨਜ਼ਰ ਆ ਰਹੇ ਨੇ। ਜੇਕਰ ਗੱਲ ਕਰੀਏ ਲੁਧਿਆਣਾ ਦੇ ਜਗਰਾਉਂ ਦੀ, ਤਾਂ ਉੱਥੋਂ ਵਿਧਾਇਕ ਸਰਬਜੀਤ ਕੌਰ ਮਾਣੂਕੇ ਹੋਰੀ ਵੀ ਮੀਡੀਆ ਦੇ ਕੈਮਰੇ ਅੱਗੇ ਆਏ ਨੇ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਮਾਣੂਕੇ ਨੇ ਜਿੱਥੇ ਰਵਨੀਤ ਸਿੰਘ ਬਿੱਟੂ ਹੋਰਾਂ ਤੇ ਤਿੱਖੇ ਨਿਸ਼ਾਨੇ ਸਾਧੇ ਨੇ, ਉੱਥੇ ਹੀ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਹੋਰਾਂ ਦੀਆਂ ਟਿੱਪਣੀਆਂ ਦਾ ਮੋੜਵਾਂ ਜਵਾਬ ਦਿੰਦੇ ਹੋਏ ਉਹਨਾਂ ਨੇ ਕਿਹਾ ਕਿ ਹਾਲੇ ਤਾਂ ਬੱਸਾਂ ਦੀਆਂ ਬਾਡੀਆਂ ਵਾਲੇ ਮਾਮਲੇ ਦੀ ਵੀ ਜਾਂਚ ਹੋਣੀ ਹੈ।
ਪਿੰਡਾਂ 'ਚ ਤਾਂ ਇੱਕੋ ਹੀ ਨਾਅਰਾ ਜੀ, ਬਿੱਟੂ ਤੇ ਰਾਜਾ ਗੱਪੀ, ਜਿੱਤੂਗਾ ਸਾਡਾ ਪੱਪੀ। ਕਿਉਂਕਿ ਪਿਛਲੀ ਵਾਰ ਪਿਛਲੇ ਜਿਹੜੇ ਸਾਬਕਾ ਐਮ ਪੀ ਹੈ ਇੱਥੋਂ ਦੇ, ਉਹ ਜਿਹੜੇ ਰਵਨੀਤ ਸਿੰਘ ਬਿੱਟੂ ਜੀ, ਉਹ ਹਰ ਪਿੰਡ ਨੂੰ ਇੱਕ ਇੱਕ ਕਰੋੜ ਦਾ ਵਾਅਦਾ ਕਰਕੇ ਗਏ ਸੀ ਦੇਣ ਦਾ, ਉਹ ਅੱਜ ਤੱਕ ਵਾਪਸ ਹੀ ਨਹੀਂ ਆਏ। ਜੇ ਉਹ ਕਹੇ ਉਹਨਾਂ ਦੇ ਕੰਮਾਂ ਦਾ ਕੀ, ਲੋਕਾਂ ਨੂੰ ਮਿਲੇ ਵੀ ਨਹੀਂ। ਪੂਰੀ ਜਗਰਾਉਂ ਹਲਕੇ 'ਚ ਕਿਸੇ ਨੂੰ ਉਹਨਾਂ ਨੇ ਆਪਣਾ ਪਰਸਨਲ ਨੰਬਰ ਨਹੀਂ ਦਿੱਤਾ। ਦੇਖੋ, ਕਾਂਗਰਸ ਦੀ ਤਾਂ ਹਾਲਤ ਇੰਨੀ ਵਿਚਾਰੀ ਔਖੀ ਹੋਈ ਪਈ ਆ, ਉਹਨਾਂ ਨੂੰ ਜਗਰਾਉਂ ਲੁਧਿਆਣੇ ਦੀ ਸੀਟ ਨੂੰ ਇੰਨੀ ਵਕਾਰੀ ਲੱਗਣਾ ਪੈ ਗਿਆ ਆਪਦਾ, ਪਰ ਇੱਥੋਂ ਸਾਰੇ ਕੈਂਡੀਡੇਟਸ ਨੂੰ ਦਰਕਨਾਰ ਕਰਕੇ ਉਹਨਾਂ ਨੇ ਆਪਦਾ ਪੰਜਾਬ ਪ੍ਰਧਾਨ ਉਤਾਰਿਆ। ਕਾਂਗਰਸ ਕੋਲੇ ਕੈਂਡੀਡੇਟ ਦੇ ਨਾ ਹੋਣ ਕਰਕੇ ਤੇ ਸਾਡਾ ਪੱਪੀ ਪ੍ਰਾਸ਼ਰ ਲੋਕਾਂ ਨਾਲ ਜੁੜਿਆ ਇਨਸਾਨ, ਪੰਦਰਾਂ ਸਾਲਾਂ ਤੋਂ ਬਾਲਾਜੀ ਦੀ ਰਥ ਯਾਤਰਾ ਕੱਢਦਾ, ਪਰ ਪਰਮਾਤਮਾ ਦੇ ਵਿੱਚ ਆਸਥਾ ਵੀ ਰੱਖਦਾ, ਵਿਸ਼ਵਾਸ ਵੀ ਰੱਖਦਾ ਤੇ ਬਾਲਾਜੀ ਦੀ ਉਹਦੇ ਤੇ ਕਿਰਪਾ ਵੀ ਆ। ਮੈਨੂੰ ਪੂਰੀ ਉਮੀਦ ਹੈ, ਪੂਰੀ ਮੇਰੀ ਕੋਸ਼ਿਸ਼ ਰਹੇਗੀ ਕਿ ਜਿਹੜੇ ਜਿਹੜੇ ਉਹ ਵਾਅਦੇ ਜਗਰਾਉਂ ਵਾਸੀਆਂ ਨਾਲ ਕਰਨਗੇ, ਜਦੋਂ ਜਗਰਾਉਂ ਵਾਸੀ ਉਹਨਾਂ ਨੂੰ ਭਾਰੀ ਬਹੁਮਤ ਨਾਲ ਜਿਤਾਉਣ ਜਿਤਾਉਣਗੇ ਤੇ ਮੈਂ ਇੱਕ ਇੱਕ ਵਾਅਦੇ ਤੇ ਉਹਨਾਂ ਤੋਂ ਫੁੱਲ ਚੜਵਾਵਾਂਗੀ।
ਮੈਡਮ ਜੀ, ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਸਵਾਲ ਚੁੱਕੇ ਨੇ ਝੰਡੀਆਂ ਨੂੰ ਲੈ ਕੇ। ਉਹਨਾਂ ਨੇ ਕਿਹਾ ਕਿ ਜਿਹੜੀਆਂ ਝੰਡੀਆਂ ਆਮ ਆਦਮੀ ਪਾਰਟੀ ਲਗਾ ਰਹੀ ਹੈ, ਸਭ ਤੋਂ ਜ਼ਿਆਦਾ ਲਗਾ ਰਹੀ ਹੈ, ਤੇ ਪੈਸਾ ਕਿੱਥੋਂ ਆ ਰਿਹਾ?
ਮੈਨੂੰ ਸਮਝ ਨਹੀਂ ਆਉਂਦੀ ਬਈ ਛੱਜ ਤਾਂ ਬੋਲੇ, ਛਾਣਨੀ ਕੀ ਬੋਲੇ। ਰਾਜਾ ਕੈਪਟਨ ਸਾਹਿਬ ਪੰਜ ਸਾਲ, ਸਾਢੇ ਕੁ ਤਿੰਨ ਸਾਲ ਕਾਂਗਰਸ ਦੇ ਮੁੱਖ ਮੰਤਰੀ ਹੋ ਕੇ ਬੀਜੇਪੀ ਦੀ ਅੰਦਰੋਂ ਅੰਦਰ ਸਪੋਰਟ ਕਰਦੇ ਰਹੇ, ਹੁਣ ਸਾਰੀ ਟੀਮ ਬੀਜੇਪੀ 'ਚ ਲੈ ਗਈ। ਉਹਨਾਂ ਨੂੰ ਤਾਂ ਪਤਾ ਵੀ ਬੀਜੇਪੀ ਸਭ ਤੋਂ ਵੱਡੇ ਬਜਟ ਦੇ ਨਾਲ ਐਮ ਐਲ ਏ ਐਮ ਪੀ ਖਰੀਦਣ ਦੀ ਮਾਹਰ ਆ। ਕਦੇ ਉਹਨਾਂ ਨੇ ਆਪਦੇ ਅੰਦਰ ਹੀ ਬੈਠ ਕੇ ਨਹੀਂ ਪੁੱਛਿਆ ਵੀ ਆਪਣੇ ਕੋਲੇ ਪੈਸਾ ਕਿੱਥੋਂ ਆਉਂਦਾ। ਜਿਹੜੇ ਸਾਡੀਆਂ ਝੰਡੀਆਂ ਲੋਕ ਲਾ ਰਹੇ ਆ, ਬਹੁਤ ਸਾਰੇ ਕੰਮ ਐਸੇ ਆ, ਅੱਜ ਰੋਡ ਸ਼ੋਅ ਨਿਕਲਿਆ, ਕਿਸੇ ਇੱਕ ਬੱਚੇ ਨੇ ਪੈਟਰੋਲ ਦਾ ਪੈਸਾ ਨਹੀਂ ਲਿਆ। ਅੱਜ ਝੰਡੇ ਲੱਗੇ ਆ, ਬਹੁਤ ਸਾਰੇ ਲੋਕ ਐਸੇ ਆ ਜਿਹੜੇ ਆਪਣੇ ਦਿਲੋਂ ਲਗਾ ਰਹੇ ਆ, ਦਿਲੋਂ ਖਰਚਾ ਕਰ ਰਹੇ ਆ। ਸਾਡੀ ਤਾਂ ਪਾਰਟੀ ਉਹ ਬਹੁਤ ਵੱਡੇ ਇੰਡਸਟਰੀਲਿਸਟ ਦੀ ਪਾਰਟੀ ਉਹ ਨਹੀਂ, ਸਾਡੀ ਤਾਂ ਪਾਰਟੀ ਉਹ ਆ ਜਿਹੜੇ ਹੱਥੀਂ ਕਿਰਤ ਕਰਨ ਵਾਲੇ ਆ, ਉਹ ਇੱਕ ਇੱਕ ਝੰਡਾ ਖਰੀਦ ਕੇ ਸਾਡੀ ਵੋਟਾਂ ਦੇ ਵਿੱਚ ਵਾਧਾ ਕਰ ਦਿੰਦੇ ਆ। ਤੇ ਸਾਨੂੰ ਕੋਈ
ਇੱਕ ਬੀਬੀ ਜਗੀਰ ਕੌਰ ਨੂੰ ਲੈ ਕੇ ਇੱਕ ਨਵਾਂ ਵਿਵਾਦ ਛਿੜਿਆ ਹੋਇਆ ਹੈ। ਚਰਨਜੀਤ ਚੰਨੀ ਨੂੰ ਨੋਟਿਸ ਜਿਹੜਾ ਮਹਿਲਾ ਕਮਿਸ਼ਨ ਨੇ ਭੇਜ ਦਿੱਤਾ, ਤੁਸੀਂ ਇਸ ਘਟਨਾਕ੍ਰਮ ਨੂੰ ਸਾਰੇ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਬੀਬੀ ਜਗੀਰ ਕੌਰ ਬਹੁਤ ਹੀ ਸਤਿਕਾਰਯੋਗ ਲੇਡੀ ਹੈ। ਮੈਂ ਉਹਦਾ ਜੋ ਮਰਜ਼ੀ ਜੋ ਹੋਵੇ, ਪਰ ਇੱਕ ਲੇਡੀ ਹੈ, ਲੇਡੀ ਦਾ ਏਜਡ ਲੇਡੀ ਆ, ਲੇਡੀ ਦਾ ਸਤਿਕਾਰ ਉਨਾ ਹੀ ਹੋਣਾ ਚਾਹੀਦਾ ਜਿੰਨਾ ਸਾਡੀ ਇੱਕ ਮਾਂ ਦਾ। ਉਹਦਾ ਪਿਛਲਾ ਕਿਰਦਾਰ ਲੋਕ ਜੋ ਮਰਜ਼ੀ ਕਹਿਣ ਜਾਂ ਜਿਵੇਂ ਮਰਜ਼ੀ ਉਹਨੂੰ ਦੇਖਣ, ਪਰ ਇਸ ਟਾਈਮ ਉਹਦੀ ਏਜ ਦੇ ਹਿਸਾਬ ਨਾਲ ਉਹ ਸਾਡੀ ਮਾਵਾਂ ਦੇ ਵਰਗੀ ਹੈ ਅਤੇ ਹਰ ਇੱਕ ਬੰਦੇ ਨੂੰ ਇਸ ਗੱਲ ਦੀ ਗਰਿਮਾ ਬਣਾ ਕੇ ਰੱਖਣੀ ਚਾਹੀਦੀ ਹੈ, ਕਿਉਂਕਿ ਸਾਡੇ ਤਾਂ ਗੁਰੂ ਸਾਹਿਬਾਂ ਸਾਹਿਬ ਨੇ ਸਾਨੂੰ ਇਹ ਕਿਹਾ, ਦੇਖ ਪਰਾਈਆਂ ਧੀਆਂ, ਮਾਵਾਂ ਧੀਆਂ ਭੈਣਾਂ ਜਾਣੇ। ਠੀਕ ਹੈ, ਅਸੀਂ ਉਹਨਾਂ ਦੇ ਆਸ 'ਤੇ ਚੱਲਦੇ ਚੱਲਦੇ ਮੈਨੂੰ ਲੱਗਦਾ ਵੀ ਇੱਦਾਂ ਦੀ ਹਰਕਤ ਤੋਂ ਇੱਕ ਪਬਲਿਕ ਫਿਗਰ ਨੂੰ ਗੁਰੇਜ਼ ਕਰਨਾ ਚਾਹੀਦਾ।
ਕੇਜਰੀਵਾਲ ਜਲਦੀ ਪੰਜਾਬ ਦੌਰੇ ਤੇ ਆ ਰਹੇ ਨੇ, ਪ੍ਰਚਾਰ ਕਰਨਗੇ, ਸੋ ਲੱਗਦਾ ਕਿ ਕਿਤੇ ਨਾ ਕਿਤੇ ਅ, ਬਲ ਮਿਲੂਗਾ, ਤਾਕਤ ਮਿਲੂਗੀ ਆਮ ਆਦਮੀ ਪਾਰਟੀ ਨੂੰ?
ਦੇਖੋ, ਕੇਜਰੀਵਾਲ ਜੀ ਜਿਹੜੇ ਅੰਦਰ ਗਏ, ਸਾਰੀ ਪੰਜਾਬ ਕੀ ਦੁਨੀਆ ਜਾਣਦੀ ਹੈ ਕਿ ਜਿਹੜਾ ਜ਼ੁਲਮ ਉਹਨਾਂ 'ਤੇ ਕੀਤਾ ਗਿਆ, ਜਿਹੜਾ ਉਹਨਾਂ 'ਤੇ ਧੱਕੇ ਨਾਲ ਉਹਨਾਂ ਨੂੰ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਕੇਸ 'ਚ ਫਸਾਇਆ ਗਿਆ, ਪੂਰਾ ਭਾਰਤ ਜ਼ੁਲਮ ਦਾ ਜਵਾਬ ਵੋਟ ਨਾਲ ਦੇਣ ਨੂੰ ਤਿਆਰ ਹੈ। ਕੇਜਰੀਵਾਲ ਜੀ ਸਾਡੇ ਬਹੁਤ ਹੀ ਜ਼ਿਆਦਾ ਹਰਮਨ ਪਿਆਰੇ ਨੇਤਾ, ਜਿਨ੍ਹਾਂ ਦੇ ਪਿੱਛੇ ਪਿੱਛੇ ਚੱਲਦੇ ਅਸੀਂ ਅੱਗੇ ਵਧ ਰਹੇ ਹਾਂ। ਸਾਨੂੰ ਐਮ ਐਲ ਏ ਬਣਾਉਣ ਵਾਲੇ ਆ, ਸਾਡੇ ਬੜੇ ਸਾਰੇ ਲੋਕਾਂ ਨੂੰ ਇੱਕ ਸੁਪਨਾ ਦਿਖਾਉਣ ਵਾਲੇ ਰਾਜਨੀਤੀ ਬਦਲਦੇ ਇਤਿਹਾਸ 'ਤੇ। ਜਦੋਂ ਉਹ ਪੰਜਾਬ 'ਚ ਆਉਣਗੇ, ਮੈਨੂੰ ਲੱਗਦਾ ਪੰਜਾਬ ਦੇ ਲੋਕ ਉਹਨਾਂ ਨੂੰ ਹੱਥੀਂ ਛਾਵਾਂ ਦੇਣਗੇ।
ਰਾਜਾ ਵੜਿੰਗ ਜਿਹੜੇ ਨੇ, ਉਹ ਲਗਾਤਾਰ ਕਹਿ ਰਹੇ ਨੇ ਵੀ ਹਲੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ ਢਾਈ ਸਾਲ ਹੋਏ ਨੇ, ਪਰ ਜਿੰਨੀਆਂ ਝੰਡੀਆਂ, ਜਿੰਨੀ ਐਡਵਰਟੀਜ਼ਮੈਂਟ ਉਹ ਕਰ ਰਹੇ ਨੇ, ਵੀ ਉਹਨੂੰ ਸਾਨੂੰ ਨਹੀਂ ਲੱਗਦਾ ਵੀ ਜਿੰਨੀ ਉਹ ਕਿੱਥੋਂ ਪੈਸੇ ਲਿਆ ਰਹੇ ਨੇ।
ਰਾਜਾ ਵੜਿੰਗ ਜੀ ਸ਼ਾਇਦ ਸ਼ਾਇਦ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਭੁੱਲ ਗਏ, ਜਦੋਂ ਤਾਂ ਸਾਡੀ ਸਰਕਾਰ ਵੀ ਨਹੀਂ ਸੀ। ਸਾਡਾ ਤਾਂ ਵਲੰਟੀਅਰ ਖੂਨ ਪਸੀਨੇ ਦੀ ਕਮਾਈ ਤੋਂ ਵਿੱਚੋਂ ਦਸਵੰਧ ਕੱਢ ਕੇ ਖਰਚਦਾ। ਉਸ ਟਾਈਮ ਨਾ ਸਾਡੀ ਸਰਕਾਰ ਸੀ, ਨਾ ਸਾਡੀ ਅਜੇ ਲੋਕਾਂ ਦੀ ਆਸ ਸੀ। ਉਦੋਂ ਇਹਨਾਂ ਵੱਡੀਆਂ ਵੱਡੀਆਂ ਧਨਾਢ ਪਾਰਟੀਆਂ ਦੇ ਵੀਹ ਸੀਟਾਂ ਦੇ ਕੇ ਪੰਜਾਬ ਨੇ ਤਖਤ ਹਿਲਾਤਾ। ਅੱਜ ਵੀ ਜੇ ਸਾਡੇ ਪੰਜਾਬ ਦੇ ਵਿੱਚ ਰੋਡ ਸ਼ੋਅ ਨਿਕਲ ਰਹੇ ਆ ਜਾਂ ਸਾਡੇ ਰੋਡ ਸ਼ੋਅ ਦੇ ਇਕੱਠ ਹੋ ਰਹੇ ਆ, ਇੱਕ ਵੀ ਬੰਦਾ ਪੇਡ ਨਹੀਂ ਹੈ। ਜੇ ਲੋਕ ਆਪਦੇ ਘਰ 'ਤੇ ਝੰਡਾ ਲਵਾਉਣਾ ਚਾਹੁੰਦੇ ਆ, ਉਹ ਕਿਤੋਂ ਅਰੇਂਜ ਕਰਕੇ, ਕਿਤੋਂ ਖਰੀਦ ਕੇ ਆਪਣੀ ਦਸਵੰਧ ਦੇ ਵਿੱਚੋਂ ਝੰਡਾ ਲਵਾ ਲੈਂਦੇ ਆ, ਤਾਂ ਮੈਨੂੰ ਸਮਝ ਨਹੀਂ ਆਉਂਦੀ ਵਿਰੋਧੀਆਂ ਨੇ ਕਿਉਂ ਪੇਟ 'ਚ ਦਰਦ ਹੋ ਰਿਹਾ।
ਤੇ ਲਗਾਤਾਰ ਉਹ ਕਹਿ ਰਹੇ ਨੇ ਕਿ ਅ, ਜਿਹੜਾ ਪਿੰਡਾਂ ਦੇ ਵਿੱਚ, ਖਾਸ ਕਰਕੇ ਜਗਰਾਉਂ ਹਲਕੇ ਦੇ ਵਿੱਚ, ਮੁੱਲਾਂਪੁਰ ਹਲਕੇ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਜਿਹੜੀ ਚਲਾਈ ਜਾ ਰਹੀ ਹੈ, ਵੀ ਸਰਕਾਰ ਕਹਿੰਦੀ ਸੀ ਬਹੁਤ ਵੱਡਾ ਆਪਾਂ ਇੱਕ ਰੈਵਨਿਊ ਜਨਰੇਟ ਕਰਾਂਗੇ, ਪਰ ਉਹ ਕਰ ਨਹੀਂ ਪਾਏ।
ਅਬ ਕੱਲ੍ਹ ਪਰਸੋਂ ਇੱਕ ਵੀਡੀਓ ਆ ਰਹੀ ਸੀ ਮੇਰੇ ਸਾਹਮਣੇ, ਜਿੱਥੇ ਇੱਕ ਬੰਦਾ ਪੁੱਛਦਾ ਰਾਜਾ ਜੀ ਨੂੰ ਵੀ ਬੀਬੀ ਮਾਣੂਕੇ ਸਾਨੂੰ ਟਿੱਪਰ ਚਲਾਉਣ ਨਹੀਂ ਦਿੰਦੀ ਕਿਉਂਕਿ ਇੱਥੇ ਲੀਗਲ ਖੱਡਾ ਹੈ ਨਹੀਂ।
ਰਾਜਾ ਜੀ ਕਹਿੰਦੇ ਮੈਨੂੰ ਵੋਟਾਂ ਪਾਓ, ਮੈਂ ਤੁਹਾਡੇ ਚਲਵਾ ਕੇ ਦਿਖਾਊਂਗਾ। ਇਸ ਕਰਕੇ ਸਾਡੇ ਤਾਂ ਸਰਕਾਰ ਦਾ ਇੱਕੋ ਹੀ ਮਕਸਦ ਹੈ, ਜਿਹੜਾ ਸਰਕਾਰੀ ਕੰਮ ਸਹੀ ਆ ਉਹ ਕਰ ਲਓ ਭਾਈ, ਜਿਹੜਾ ਨਹੀਂ ਸਹੀ ਉਹ ਨਹੀਂ ਹੋਣ ਦੇਣਾ, ਬੇਸ਼ੱਕ ਉਹ ਕਿਤੇ ਨਾ ਕਿਤੇ ਕਿੱਥੇ ਪ੍ਰਭਾਵ ਪਾਵੇ। ਦੂਜੀ ਗੱਲ ਜਿਹੜੀ ਮੈਂ ਹੈਰਾਨ ਹੈ ਵੀ ਇੱਦਾਂ ਦਾ ਉਕਸਾ ਕੇ ਵੋਟਾਂ ਮੰਗਣੀਆਂ, ਮੈਨੂੰ ਰਾਜਾ ਜੀ ਇਹ ਦੱਸਣ ਕੀ ਜਾਇਜ਼ ਹੈ?
ਭੈਣ ਮਾਣੂਕੇ ਦਾ ਜਗਰਾਉਂ ਹਲਕੇ ਦੇ ਵਿੱਚ ਆਏ ਆ। ਇਹਦਾ ਕੀਤਾ ਹੋਇਆ ਕੰਮ ਹਰ ਪਿੰਡ ਦੇ ਵਿੱਚ ਹਰ ਲੋਕਾਂ ਨਾਲ ਇਹਦਾ ਆਪਸੀ ਰਾਬਤਾ ਵਾ, ਔਰ ਜਿੱਥੇ ਵੀ ਜਾਂਦਾ ਬਹੁਤ ਵਧੀਆ ਹੰਗਾਰਾ। ਤੇ ਅੱਜ ਆ ਦੇਖ ਲਓ, ਲੋਕ ਦੋ ਦੋ ਘੰਟੇ ਦੇ ਵੇਟ ਕਰ ਰਹੇ ਆ। ਜਿਹੜੇ ਪਿੰਡ 'ਚ ਵੀ ਜਾਂਦਾ ਔਰ ਇਹਦੇ ਸ਼ਹਿਰ 'ਚ ਵੀ ਜਾਂਦਾ, ਸਾਰੀ ਜਗ੍ਹਾ ਤੇ ਇਹਦੀ ਕੀਤੇ ਹੋਏ ਕੰਮ ਬੋਲ ਰਹੇ ਆ ਅੱਜ। ਮੈਂ ਇਸ ਕਰਕੇ ਜਗਰਾਉਂ ਹਲਕਾ ਜਿਹੜਾ ਵਾ ਵੱਡੇ ਮਾਰਜਨ ਨਾਲ ਜਿੱਤਾਂਗੇ।
ਰਾਜਾ ਵੜਿੰਗ ਲਗਾਤਾਰ ਤੇ ਰਣਜੀਤ ਢਿੱਲੋਂ ਵੀ ਦਾਖਾ ਹਲਕੇ ਦੇ ਵਿੱਚ, ਜਗਰਾਉਂ ਹਲਕੇ ਦੇ ਵਿੱਚ ਦੌਰੇ ਕਰ ਰਹੇ ਨੇ ਤੇ ਪ- ਲੋਕਾਂ ਨੂੰ ਕਹਿ ਰਹੇ ਨੇ ਕਿ ਸਾਨੂੰ ਵੋਟਾਂ ਪਾਇਓ ਤੇ ਕੰਮ ਕਰਕੇ ਦਿਖਾਵਾਂਗੇ ਤੁਹਾਨੂੰ।
ਨਹੀਂ, ਕੰਮ ਪਹਿਲਾਂ ਕਿਹੜਾ ਰਾਜੇ ਵੜਿੰਗ ਦੇ ਬੰਦਿਆਂ ਨੇ ਕੀਤਾ ਵਾ? ਦਸ ਸਾਲ ਲਗਾਤਾਰ ਲੁਧਿਆਣੇ ਦੇ ਲੋਕਾਂ ਨੇ ਕਾਂਗਰਸ ਦਾ ਨੁਮਾਇੰਦਾ ਚੁਣਿਆ ਇੱਥੋਂ। ਕਦੇ ਆ ਕੇ ਲੋਕਾਂ ਦੀ ਸਾਰ ਵੀ ਲਈ ਆ? ਕਦੇ ਆਇਆ ਵੀ ਆ ਇੱਥੇ ਜਗਰਾਉਂ 'ਚ? ਪੁੱਛ ਲਓ, ਮੇਰੀਆਂ ਭੈਣਾਂ ਮਾਵਾਂ ਬਾਹਰ ਖੜੀਆਂ, ਇਹਨਾਂ ਨੂੰ ਪੁੱਛ ਲਓ ਵੀ ਜਿਹੜਾ ਐਮਪੀ ਬਣਾਇਆ ਸੀ ਅਸੀਂ ਦਸ ਸਾਲ ਪਹਿਲਾਂ, ਉਹ ਦੇਖ ਲਾ, ਉਹ ਹੱਥ ਮਾਰਦਾ ਆਹ ਲੈ।
ਇੱਕ ਇੱਕ ਜੀ ਰਵਨੀਤ
ਇਹ ਲੋਕਾਂ ਦੀ ਆਵਾਜ਼ ਆ, ਇਹ ਲੋਕਾਂ ਦੀ ਆਵਾਜ਼ ਆ।
ਬਿੱਟੂ ਨਹੀਂ ਆਇਆ ਜੀ, ਬਿੱਟੂ ਇੱਕ ਵਾਰੀ ਵੀ ਨਹੀਂ ਆਇਆ।
ਲੋਕਾਂ ਦਾ ਮਤ ਦਾ ਦਾਨ ਜਦੋਂ ਅਸੀਂ ਲੋਕ ਲੈਂਦੇ ਆ ਤੇ ਇਹਨਾਂ ਦੀ ਸਾਰ ਕਿਹਨੇ ਲੈਣੀ ਆ? ਇਹ ਲੋਕ ਇਹਦਾ ਸਿਆਣੇ ਆ, ਸਿਆਣਪ ਹੋ ਗਈ ਹੁਣ, ਲੋਕੀ ਬੱਚੇ ਜਾਗ ਪਏ, ਸੋਸ਼ਲ ਮੀਡੀਆ ਦਾ ਯੁੱਗ ਆ ਗਿਆ। ਇਹ ਲੋਕਾਂ ਨੂੰ ਪਤਾ ਲੱਗ ਗਿਆ ਵੀ ਕਿਹੜੇ ਲੋਕ ਰਾਜਨੀਤੀ। ਬਾਨਵੇਂ ਮੈਂਬਰ ਤਾਂ ਹੀ ਚੁਣਿਆ। ਹੁਣ ਇਹਨਾਂ ਨੇ ਮਨ ਬਣਾਇਆ ਹੋਇਆ ਐਤਕੀ ਕਰਨਾ ਤੇਰਾਂ ਜ਼ੀਰੋ ਤੇ bhagwant maan ਨੇ ਬਣਨਾ punjab ਦਾ ਹੀਰੋ ਤੇ ਮੋਦੀ ਨੇ ਹੋ ਜਾਣਾ ਜ਼ੀਰੋ।
ਰਾਜਾ ਵੜਿੰਗ ਲਗਾਤਾਰ ਕਹਿ ਰਹੇ ਨੇ, ਉਹ ਕਹਿੰਦੇ ਵੀ
ਇੱਕ ਤੁਹਾਡੇ ਸਹੁੰ ਚੁੱਕ ਸਮਾਗਮ ਤੇ ਰਵਨੀਤ ਬਿੱਟੂ ਨੇ ਸਵਾਲ ਚੁੱਕੇ ਨੇ। ਉਹ ਕਹਿੰਦੇ ਕਿ ਜਿਨ੍ਹਾਂ ਨੇ ਸਹੁੰ ਨਹੀਂ ਵਿਧਾਨ ਸਭਾ ਦੇ ਵਿੱਚ ਚੰਗੀ ਤਰ੍ਹਾਂ ਚੱਕੀ, ਉਹ ਪਾਰਲੀਮੈਂਟ 'ਚ ਮੁੱਦੇ ਕੀ ਚੱਕਣ।
ਕੋਈ ਚੱਕਰ ਨਹੀਂ ਗਾ, ਸਹੁੰ ਪੜ੍ਹੇ ਨਾਲੋਂ ਜ਼ਿਆਦਾ ਗੁੜਿਆ ਹੋਣਾ ਚਾਹੀਦਾ। ਬਿੱਟੂ ਨੂੰ ਕਹੇ ਅੰਗਰੇਜ਼ੀ ਜਿਹੜੀ ਤੂੰ ਬੋਲ ਕੇ ਆਇਆ ਨਾ ਲੋਕ ਸਭਾ 'ਚ, ਉਹ ਲੁਧਿਆਣੇ ਦੇ ਲੋਕ ਜਾਣਦੇ ਆ। ਕਰਾਂਗੇ ਲੋਕਾਂ ਦੇ ਕੰਮ ਕਰਕੇ ਅੱਗੇ ਕੀਤੇ ਆ, ਹੁਣ ਕਰਕੇ ਦਿਖਾਵਾਂਗੇ। ਉਹਨੂੰ ਕਹਿ
ਰਾਜਾ ਵੜਿੰਗ ਕਹਿ- ਜੀ, ਰਾਜਾ ਵੜਿੰਗ ਕਹਿੰਦੇ ਨੇ ਵੀ ਜਾਣਬੁੱਝ ਕੇ ਕੋਠੀ ਜਿਹੜੀ ਹੈ ਉਹ ਖਾਲੀ ਕਰਾਈ ਗਈ ਹੈ ਸਰਕਾਰ ਦੀ, ਤਾਂ ਕਿ ਬਿੱਟੂ ਨੂੰ ਸਿੰਪਥੀ ਵੋਟਾਂ ਪਾ ਸਕਣ ਲੋਕ।
ਕਿਉਂ ਟੈਕਸ ਨਹੀਂ ਦੇਣਾ? ਬਿੱਟੂ ਕੋਈ ਸਪੈਸ਼ਲ ਚੀਜ਼ ਹੈ ਦੁਨੀਆ ਦੇ ਵਿੱਚ? ਇਹ ਲੋਕਾਂ ਨੇ ਪ੍ਰਧਾਨ ਮੰਤਰੀ ਟੈਕਸ ਦਿੰਦਾ, ਮੁੱਖ ਮੰਤਰੀ ਟੈਕਸ ਦਿੰਦਾ, ਕਿਉਂ ਨਹੀਂ ਟੈਕਸ ਦੇਣਾ? ਇਹਦਾ ਮਤਲਬ ਬਿੱਟੂ ਨੇ ਦੋ ਵਾਰੀ ਲੋਕ ਸਭਾ ਦੇ ਵਿੱਚ ਸਹੁੰ ਚੱਕੀ ਆ, ਬਿੱਟੂ ਦੇ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਤੁਹਾਡੇ ਲਈ ਕਹਿ ਰਿਹਾ, ਜਿਹੜਾ ਬੰਦਾ ਸਹੁੰ ਚੱਕ ਲੈਂਦਾ ਸੰਵਿਧਾਨ ਦੀ, ਉਦੋਂ ਬਾਅਦ ਉਹਨੇ ਆਪਣਾ ਕਰਪਸ਼ਨ ਕੀਤੀ ਆ, ਅੱਠ ਸਾਲ ਉਹਨੇ ਪੈਸੇ ਨਹੀਂ ਜਮ੍ਹਾਂ ਕਰਾਏ, ਉਹਦੀ ਇਨਕੁਆਰੀ ਲਾ ਕੇ ਰਾਤੋਂ ਰਾਤ ਇੱਕ ਕਰੋੜ ਅੱਸੀ ਲੱਖ ਰੁਪਈਆ ਕਿੱਥੋਂ ਆ ਗਿਆ ਬਿੱਟੂ ਦਾ, ਉਹ ਸ਼ੋਅ ਕਰੇ ਬਿੱਟੂ।
ਜਾਂਚ ਜਾਂਚ ਕਰਵਾਉਂਗੇ?
ਹਾਂ, ਹਾਈ ਕੋਰਟ ਦੇ ਕਿਸੇ ਰਿਟਾਇਰ ਜੱਜ ਦੇ ਕੋਲੋਂ ਜਾਂਚ ਹੋਣੀ ਚਾਹੀਦੀ ਆ, ਕਿਉਂਕਿ ਕੇਂਦਰ ਦੀਆਂ ਤਾਂ ਏਜੰਸੀਆਂ ਸਾਰੀਆਂ ਹੈਗੀਆਂ ਹੀ ਭਾਜਪਾ ਦੀਆਂ।
ਸਰਕਾਰ ਸਰਕਾਰ ਤੁਹਾਡੀ ਜਾਂਚ ਕਰਾਉਂਗੇ ਜੀ?
ਬਿਲਕੁਲ ਜਾਂਚ ਕਰਾਵਾਂਗੇ। ਇੱਕ ਕਰੋੜ ਅੱਸੀ ਲੱਖ ਰਾਤੋਂ ਰਾਤ ਕਿਹੜੀਆਂ ਜ਼ਮੀਨਾਂ ਵਿਕ ਗਈਆਂ, ਕਿਹੜੇ ਬਿਆਨੇ ਹੋ ਗਏ, ਜਿਹੜੇ ਅੱਠ ਸਾਲ ਜਮ੍ਹਾਂ ਨਹੀਂ ਕਰਾਏ ਹੋਏ ਰਾਤੋਂ ਰਾਤ ਪੈਸੇ ਜਮ੍ਹਾਂ ਕਰਾਏ ਆ, ਉਹਦੀ ਇਨਕੁਆਰੀ ਹੋਣੀ ਚਾਹੀਦੀ।
ਵੜਿੰਗ ਸਾਹਿਬ ਨੇ ਇੱਕ ਵਾਰ ਫੇਰ ਸਵਾਲ ਖੜੇ ਕੀਤੇ ਨੇ, ਕਹਿੰਦੇ ਦੋਸਤੀ ਨਿਭਾਈ bhagwant maan ਜੀ ਨੇ, ਕਹਿੰਦੇ ਕਹਿੰਦੇ ਹਾਈਲਾਈਟ ਕਰਨ ਵਾਸਤੇ ਕੀਤਾ ਗਿਆ ਸਾਰਾ ਕੁਝ।
ਝੰਡੀਆਂ ਨੂੰ ਲੈ ਕੇ ਸਵਾਲ।
ਦੇਖੋ, ਗੱਲ ਸੁਣੋ ਮੇਰੀ, ਇਹ ਤਾਂ ਸਾਹਮਣੇ ਹੀ ਆ ਜਾਣਾ ਹੁਣ ਮਿੱਤਰਾ। ਦਿਨ ਪਰ ਦਿਨ ਰਾਜੇ ਨੂੰ ਕਹਿ ਟਾਈਮ ਘਟੀ ਜਾਂਦਾ ਵਾ। ਅੱਜ ਸਤਾਰਾਂ ਦਿਨ ਰਹਿ ਗਏ, ਫਿਰ ਸੋਲਾਂ ਰਹਿ ਜਾਣੇ ਆ, ਫਿਰ ਪੰਦਰਾਂ, ਤੇ ਤੇਰਾ ਬਿਸਤਰਾ ਗੋਲ ਕਰਨ ਲਈ ਪ੍ਰਤਾਪ ਬਾਜਵਾ ਆ ਕੇ ਬਹਿ ਗਿਆ ਲੁਧਿਆਣੇ। ਦੋਨੇ ਇਕੱਠੇ ਹੀ ਜਾਓਗੇ, ਤੈਨੂੰ ਗਿੱਦੜਬਾਹੇ ਪ੍ਰਤਾਪ ਬਾਜਵੇ ਨੇ ਛੱਡਿਆ ਹੋਣਾ ਰਾਜੇ ਨੂੰ ਤਾਂ। ਇੱਕ ਸੌ ਅੱਸੀ ਕਿਲੋਮੀਟਰ ਦੂਰ ਆ, ਕਿਸੇ ਨੂੰ ਪੁੱਛ ਕੇ ਦੇਖ ਲਓ ਇੱਥੋਂ ਬਾਹਰ ਨਿਕਲ ਕੇ।
ਪੱਪੀ ਜੀ, ਝੰਡੀਆਂ ਨੂੰ ਲੈ ਕੇ ਸਵਾਲ ਚੁੱਕੇ, ਉਹ ਕਹਿੰਦੇ ਆਮ ਆਦਮੀ ਪਾਰਟੀ ਕੋਲ ਪੈਸਾ ਕਿੱਥੋਂ ਇੰਨੀਆਂ ਝੰਡੀਆਂ ਤੇ ਪ੍ਰਚਾਰ ਕਰਨ ਲਈ?
ਕਿਵੇਂ?
ਰਾਜਾ ਵੜਿੰਗ ਨੇ ਤੁਹਾਡੇ।
ਜਿਹੜੇ ਜਿਹੜੇ ਬਿਆਲੀ ਬਿਆਲੀ ਲੱਖ ਦੇ ਰਾਜੇ ਨੂੰ ਕਹਿ ਨਾ, ਬੱਸਾਂ ਦੀਆਂ ਬੋਡੀਆਂ ਰਾਜਸਥਾਨ ਚੋਂ ਲਵਾਈਆਂ ਨੇ, ਪੰਜਾਬ ਦੇ ਪੈਸੇ ਜਿਹੜੇ ਆ ਉਹ ਬਿਆਲੀ ਬਿਆਲੀ ਲੱਖ ਦੇ ਬੋਰਡ ਲੈ ਰਿਹਾ, ਉਹ ਸਾਰਾ ਹਿਸਾਬ ਪੱਪੀ ਕਰ ਰਿਹਾ, ਤੇ ਤੋਂ ਮੰਗ ਲੈਣਾ ਹਿਸਾਬ ਪੱਪੀ ਨੇ।
ਆਮ ਆਦਮੀ ਪਾਰਟੀ ਦੀ ਮਸ਼ਹੂਰੀ ਵਾਲੇ ਸਵਾਲ ਤੇ ਜਵਾਬ ਦਿੰਦੇ ਹੋਏ ਮਾਣੂਕੇ ਨੇ ਕਿਹਾ ਕਿ ਲੋਕ ਆਪ ਹੀ ਖਰਚਾ ਕਰਦੇ ਹਨ। ਤਾਂ ਦੱਸ ਦਈਏ ਕਿ ਲੋਕਾਂ ਕੋਲ ਆਪਣੇ ਘਰ ਚਲਾਉਣ ਲਈ ਪੈਸੇ ਨਹੀਂ, ਸੌ ਰੁਪਏ ਲੀਟਰ ਤੇਲ ਪਵਾ ਕੇ ਰੈਲੀਆਂ ਕਰਨ ਲਈ ਕਿੱਥੋਂ ਪੈਸੇ ਆਉਣਗੇ? ਬਾਕੀ ਹਾਥੀ ਦੇ ਦੰਦ ਦਿਖਾਉਣ ਵਾਲੇ ਹੋਰ ਨੇ ਤੇ ਖਾਣ ਵਾਲੇ ਹੋਰ ਨੇ। ਸੋ ਸਮਝਦਾਰ ਸਰੋਤੇ ਗੱਲ ਨੂੰ ਚੰਗੀ ਤਰ੍ਹਾਂ ਸਮਝ ਰਹੇ ਨੇ ਕਿ ਲੀਡਰ ਬੋਲਦੇ ਕਿੱਥੇ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।